ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਹਰ ਭਗਤ ਜਨਾਂ ਦੇ ਵੱਲੋਂ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਅਮਨ ਫੂਡ ਪੁਆਇੰਟ ਦੇ ਸਮਾਜ ਸੇਵੀ ਅਮਨ ਪਨੇਸਰ ਅਤੇ ਸਮੂਹ ਵਾਰਡ ਵਾਸੀਆਂ ਦੇ ਸਹਿਯੋਗ ਨਾਲ ਰੇਲਵੇ ਰੋਡ ਸਾਹਨੇਵਾਲ ਤੇ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਕੀਤੀ ਗੱਲਬਾਤ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪੂਰੇ ਹੀ ਦੇਸ਼ ਦੇ ਵਿੱਚ ਜਿੱਥੇ ਕਿ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਉੱਥੇ ਹੀ ਅੱਜ ਰੇਲਵੇ ਰੋਡ ਤੇ ਅਮਨ ਫਾਸਟ ਫੂਡ ਦੇ ਵੱਲੋਂ ਜਿਹੜਾ ਕਿ ਅੱਜ ਲੰਗਰ ਲਗਾਇਆ ਗਿਆ। ਸਾਡੇ ਵਿਚਕਾਰ ਮੌਜੂਦ ਨੇ ਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਲੰਗਰ ਲਗਾਇਆ ਗਿਆ?
ਪਹਿਲਾਂ ਤਾਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਸਾਰੇ ਹੀ ਸਰੋਤਿਆਂ ਨੂੰ, ਸਾਰੇ ਹੀ ਸੰਗਤ ਨੂੰ ਅੱਜ ਜਨਮਾਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ, ਤੇ ਪ੍ਰਮਾਤਮਾ ਭਗਵਾਨ ਕ੍ਰਿਸ਼ਨ ਜੀ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ।
ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਜੀ, ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੌਣ ਆ ਜੀ ਲੰਗਰ ਲਾਉਣ ਵਾਲੇ? ਇਹ ਤਾਂ ਪ੍ਰਮਾਤਮਾ ਨੇ ਸਾਨੂੰ ਇੰਨੀ ਕੁ ਸੋਝੀ ਦਿੱਤੀ ਆ ਤੇ ਅੱਜ ਉਹ ਲੰਗਰ ਲੱਗ ਰਿਹਾ ਜੀ। ਸਾਰੀ ਸੰਗਤ ਦਾ ਹੀ ਲੰਗਰ ਆ ਤੇ ਸੰਗਤ ਦੇ ਲਈ ਬਣਿਆ ਜੀ। ਪੂਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਉਪਰਾਲਾ ਹੋਈ ਜਾਂਦਾ ਜੀ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ
ਪਿਛਲੇ 5-6 ਸਾਲਾਂ ਦੇ ਵਿੱਚੋਂ ਜੀ ਲਗਾਤਾਰ ਹੀ ਇਹ ਉਪਰਾਲੇ ਨਿਰੰਤਰ ਜਾਰੀ ਨੇ ਲੰਗਰ ਸੇਵਾਵਾਂ ਦੇ। ਸੋ ਇਹ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰਾ ਕੁਝ ਹੋ ਰਿਹਾ ਜੀ।
ਹੋਰ ਵੀ ਮਤਲਬ ਜਿਸ ਤਰ੍ਹਾਂ ਹੋਰ ਵੀ ਦਿਨ ਤਿਉਹਾਰ ਹੁੰਦੇ ਆ ਜਾਂ ਫਿਰ
ਜੀ, ਜਿੱਦਾਂ ਪਿੱਛੇ ਸ਼ਿਵਰਾਤਰੀ ਸੀਗੀ, ਸ਼ਿਵਰਾਤਰੀ ਦੇ ਟਾਈਮ ਵੀ ਲੱਗਿਆ ਸੀਗਾ ਜੀ। ਉਹ ਤੋਂ ਬਾਅਦ ਗੁਰਪੁਰਬ ਦੇ ਮੌਕੇ ਵੀ ਲੱਗਦੇ ਆ ਜੀ। ਬਾਕੀ ਹੋਰ ਵੀ ਜਦੋਂ ਕੋਈ, ਜਿਵੇਂ ਪਹਿਲਾਂ ਕਰੋਨਾ ਕਾਲ ਸੀਗਾ, ਉਦੋਂ ਵੀ ਸੇਵਾ ਦੇ ਵਿੱਚ ਅਸੀਂ ਜੁਟੇ ਹੋਏ ਸੀਗੇ। ਤੇ ਸਾਰੀ ਸੰਗਤ ਦੀ ਸੇਵਾ ਜੀ, ਸੰਗਤ ਕਰਾਈ ਜਾਂਦੀ ਹੈ ਗੁਰੂ ਮਹਾਰਾਜ ਦੀ ਕਿਰਪਾ ਸਦਕਾ।
ਕਾਫੀ ਸਮੇਂ ਤੋਂ ਸਮਾਜ ਦੇ ਵਿੱਚ ਰਹਿ ਕੇ ਤੁਸੀਂ ਕਾਫੀ ਸੇਵਾਵਾਂ ਅਰਪਿਤ ਕਰ ਰਹੇ ਹੋ, ਕਾਫੀ ਸੇਵਾਵਾਂ ਜਿਹੜੀਆਂ ਨਿਭਾ ਰਹੇ ਹੋ, ਮਤਲਬ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਅੱਜ ਦੇ ਸਮੇਂ ਨੂੰ ਵੀ ਲੈ ਕੇ?
ਅਸੀਂ ਕੌਣ ਆ ਜੀ ਸੇਵਾਵਾਂ ਕਰਨ ਵਾਲੇ? ਅਸੀਂ ਕੌਣ ਆ? ਇਹ ਸਾਰਾ ਕੁਝ ਪਰਮਾਤਮਾ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਸੰਗਤ ਵੱਲੋਂ ਹੀ ਹੋ ਰਿਹਾ ਵਾ ਤੇ ਸਾਡਾ ਇਹਦੇ 'ਚ ਕੋਈ ਯੋਗਦਾਨ ਨਹੀਂ ਜੀ। ਇਹ ਤਾਂ ਬਸ ਸਾਨੂੰ ਪਰਮਾਤਮਾ ਨੇ ਇੱਕ ਮੋਹਰੀ ਬਣਾਤਾ ਸਾਨੂੰ। ਮੂਹਰੇ ਕਰਕੇ ਜੀ ਪਰਮਾਤਮਾ ਨੇ ਇਹ ਸਾਨੂੰ ਸੇਵਾ ਦਾ ਮੌਕਾ ਦਿੱਤਾ। ਸਾਡੇ ਸਾਰੇ ਸਹਿਯੋਗੀ ਵੀਰ ਨੇ, ਸਾਰੇ ਲੋਕ ਨੇ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਨੇ, ਵਾਰਡ ਨੰਬਰ 8 ਤੋਂ ਬਹੁਤ ਲੋਕ ਨੇ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਆਪ ਹੀ ਸੇਵਾ ਕਰ ਰਹੇ ਨੇ ਜੀ। ਤੇ ਅਸੀਂ ਕੋਈ ਨਹੀਂ ਹੈਗੇ ਜੀ, ਇਹ ਸਾਰਾ ਕੁਝ ਸੰਗਤ ਵੱਲੋਂ ਹੀ ਹੋ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਆਪਾਂ ਸਾਰੇ ਜਾਣੇ ਇੱਕ ਧਰਮ ਤੋਂ ਉੱਤੇ ਉੱਠ ਕੇ ਇੱਕ ਆਪਸੀ ਭਾਈਚਾਰੇ ਦੀ ਸਾਂਝ ਨੂੰ ਕਾਇਮ ਰੱਖੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਦਾਂ ਹੀ ਆਪਣਾ ਪਿਆਰ ਬਰਕਰਾਰ ਰੱਖੀਏ। ਜਾਤਾਂ ਪਾਤਾਂ ਤੋਂ ਉੱਤੇ ਉੱਠ ਕੇ ਆਪਾਂ ਸਾਰੇ ਜਾਣੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਤੇ ਲੰਗਰ ਲਗਾਇਆ ਗਿਆ, ਸੇਵਾਵਾਂ ਅਰਪਿਤ ਕਰ ਰਹੇ ਹੋ।
ਬਹੁਤ ਵਧੀਆ ਜੀ, ਜਨਮ ਅਸ਼ਟਮੀ ਦਾ ਹੈਗਾ ਗੁਰਪੁਰਬ ਤੇ ਪਰਮਾਤਮਾ ਵੱਲੋਂ ਜੋ ਬਖਸ਼ਿਸ਼ ਕੀਤੀ ਆ, ਉਹਨਾਂ ਕੁ ਅਸੀਂ ਹੱਥ ਪੱਲਾ ਮਾਰ ਲਈਦਾ ਆਪਣਾ।
ਤੇ ਅੱਜ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਜਿਵੇਂ ਅਮਨ ਫਾਸਟ ਫੂਡ ਵੱਲੋਂ ਵੀ ਜਿਹੜਾ ਕਾਫੀ ਇਹ ਸਮੇਂ ਤੋਂ ਜਿਹੜੀਆਂ ਸੇਵਾਵਾਂ ਅਰਪਿਤ ਕਰ ਰਹੇ ਨੇ ਸਮਾਜ ਦੇ ਵਿੱਚ ਰਹਿ ਕੇ, ਇਨਸਾਨੀਅਤ ਦੇ ਵਿੱਚ ਰਹਿ ਕੇ, ਖਾਸ ਤੌਰ ਤੇ ਕਾਫੀ ਲੋਕਾਂ ਦੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੇਵਾਵਾਂ ਵੀ ਕਰ ਰਹੇ ਨੇ।
ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਅਮਨ ਸਿੰਘ ਜੀ, ਅਮਨ ਫੂਡ ਵਾਲੇ, ਤੇ ਸਾਡਾ ਵੀਰ ਆ ਛੋਟਾ, ਤੇ ਹਰੇਕ ਪੁਰਬ ਦੇ ਉੱਤੇ ਵਧੀਆ ਇਹ ਯਾਨੀ ਆਪਣਾ ਯੋਗਦਾਨ ਪਾਉਂਦੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਆ ਇੱਕ ਨੌਜਵਾਨ
ਨਹੀਂ, ਵਧੀਆ ਯੰਗ ਪੀੜ੍ਹੀ ਹੈ, ਯੰਗ ਪੀੜ੍ਹੀ ਨੂੰ ਲੱਗਣਾ ਚਾਹੀਦਾ ਜੀ ਇਸ ਪਾਸੇ।
ਕੀ ਮੈਸੇਜ ਹੈ ਤੁਹਾਡੇ ਲਈ ਕਾਫੀ?
ਨਹੀਂ, ਵਧੀਆ ਵਧੀਆ ਸੇਵਾ ਕਰਦੇ ਆ ਜੀ, ਉਹਦੇ ਕਾਰਨ ਆਮ ਪਬਲਿਕ ਦੇ ਵਿੱਚ ਵਿਚਾਰ ਜਾਂਦਾ, ਵਧੀਆ ਵਧੀਆ ਭਾਵਨਾ ਜਾਂਦੀ ਹੈ ਇਹ ਚੀਜ਼।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਤਾਂ ਬੱਚੇ ਨੂੰ ਇਹ ਚੀਜ਼ ਹੈ ਵੀ ਇਹਦੇ ਵਿੱਚ ਲੰਗਰ ਦੀ ਪ੍ਰਥਾ ਦੇ ਵਿੱਚ ਇੱਦਾਂ ਦੀ ਚੀਜ਼ ਆ ਕਿ ਇਹਦੇ ਵਿੱਚ ਸਾਰਾ ਭਾਈਚਾਰਾ ਉਹਦੇ ਕਹਿਣ ਨੂੰ ਸਾਰਾ ਵਧੀਆ ਮਿਲਦੀ ਆ ਤੇ ਗੁੱਡ।